ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਝੋਨੇ ਦੀ ਜੋ ਫਸਲ ਆ, ਉਹ ਬਿਲਕੁਲ ਨਸਾਰੇ ਤੇ ਆ ਤੇ ਕੁਝ ਕਿਸਾਨਾਂ ਦਾ ਜੋ ਝੋਨਾ ਅਗੇਤਾ ਲਾਇਆ, ਉਹ ਨਿਸਰ ਚੁੱਕਿਆ ਤੇ ਆਪਾਂ ਨੂੰ ਪਤਾ ਕਿ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਝੋਨੇ ਦੀ ਜੋ ਕਟਾਈ ਆ, ਉਹ ਸ਼ੁਰੂ ਹੋ ਜਾਣੀ ਹੈ ਤੇ ਝੋਨਾ ਮੰਡੀਆਂ ਦੇ ਵਿੱਚ ਆ ਜਾਣਾ ਤੇ ਮੰਡੀ ਦੇ ਵਿੱਚ ਆਪਾਂ ਨੂੰ ਝੋਨਾ ਦੀ ਸਰਕਾਰੀ ਕੀਮਤ ਕੀ ਮਿਲਣੀ ਹੈ, ਕੀ ਸਰਕਾਰੀ ਰੇਟ ਮਿਲਣਾ, ਉਸ ਬਾਰੇ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਪਿਛਲੇ ਸਾਲ ਆਪਾਂ ਨੂੰ ਝੋਨੇ ਦਾ ਜੋ ਐਮ ਐਸ ਪੀ ਰੇਟ ਆ, ਕਿੰਨਾ ਮਿਲਿਆ ਸੀ। ਪਿਛਲੇ ਸਾਲ ਇਹ ਰੇਟ ਆਪਾਂ ਨੂੰ ਮਿਲਿਆ ਸੀ ਤੇਈ ਸੌ ਵੀਹ ਰੁਪਏ ਤੇ ਇਸ ਵਾਰ ਇਸ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਉਣਹੱਤਰ ਰੁਪਏ ਵਾਧਾ ਕੀਤਾ, ਜੋ ਕਿ ਪਹਿਲਾਂ ਨਾਲੋਂ ਵੱਧ ਕੇ ਹੁਣ ਹੋ ਗਿਆ ਤੇਈ ਸੌ ਉਣਾਨਵੇਂ ਰੁਪਏ। ਤੇ ਇਸ ਤਰ੍ਹਾਂ ਆਪਾਂ ਨੂੰ ਮੰਡੀ ਦੇ ਵਿੱਚ ਝੋਨੇ ਦਾ ਜੋ ਐਮ ਐਸ ਪੀ ਕਹਿੰਦੇ ਨੇ, ਸਰਕਾਰੀ ਰੇਟ ਆ, ਮਿਲੇਗਾ ਤੇਈ ਸੌ ਉਣਾਨਵੇਂ ਰੁਪਏ। ਆਪਾਂ ਸਾਥੀਓ ਵੇਖੀਏ ਕਿ ਝੋਨੇ 'ਤੇ ਜੋ ਖਰਚੇ ਆ ਸਪਰੇਹਾਂ ਦੇ ਜਾਂ ਖਰਚੇ ਆ ਫਰਟੀਲਾਈਜ਼ਰ ਦੇ, ਉਹ ਜ਼ਿਆਦਾ ਵੱਧ ਚੁੱਕੇ ਆ। ਉਹਨਾਂ ਮੁਤਾਬਕ ਸੈਂਟਰ ਸਰਕਾਰ ਨੇ ਓਨਾ ਵਾਧਾ ਨਹੀਂ ਕੀਤਾ ਜਿੰਨਾ ਕਿ ਖਰਚਾ ਲਾਗਤ ਖੇਤੀ 'ਤੇ ਵੱਧ ਚੁੱਕਿਆ। ਸਾਥੀਓ, ਹਰ ਇੱਕ ਕਿਸਾਨ ਨੂੰ ਇਹ ਤਾਂ ਆਸ ਸੀ ਕਿ ਇਸ ਸਾਲ ਘੱਟੋ ਘੱਟ ਸੌ ਰੁਪਏ ਦਾ ਸਮਰਥਨ ਮੁੱਲ ਆ ਜੋ ਵਧਾਇਆ ਜਾਵੇਗਾ। ਤੁਹਾਡਾ ਇਸ ਬਾਰੇ ਸਾਥੀਓ ਕੀ ਵਿਚਾਰ ਆ, ਤਾਂ ਜ਼ਰੂਰ ਉਸ ਨੂੰ ਕਮੈਂਟ ਬਾਕਸ ਦੇ ਵਿੱਚ ਲਿਖੋ ਸਾਥੀਓ। ਧੰਨਵਾਦ।